ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਬੜੇ ਹੀ ਮਹੱਤਵਪੂਰਨ ਵਿਸ਼ੇ ਦੇ ਉੱਪਰ ਆਪ ਜੀ ਦੇ ਨਾਲ ਗੱਲਬਾਤ ਕਰਨ ਵਾਸਤੇ ਆਪ ਜੀ ਦੇ ਰੂਬਰੂ ਹੋਣ ਜਾ ਰਹੇ ਹਾਂ ਜੀ। ਮੇਰੇ ਨਾਲ ਨੇ ਭਾਈ narain singh chaura। ਆਪਾਂ ਗੱਲਬਾਤ ਕਰਾਂਗੇ। ਤੁਸੀਂ ਦੇਖਿਆ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਦਰਬਾਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਵੱਡੀ ਪੱਧਰ ਦੇ ਉੱਪਰ ਨੁਕਸਾਨ ਪਹੁੰਚਾਉਣ ਦੀਆਂ ਆ ਰਹੀਆਂ ਨੇ E mails. ਇੱਕ ਵਾਰ ਆਉਂਦੀ ਹੈ, ਅਗਲੇ ਦਿਨ ਫੇਰ ਆਉਂਦੀ ਹੈ, ਇੱਕ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਵਾਰ ਵੀ E mails ਆਉਂਦੀਆਂ ਨੇ। ਇਸ ਤੋਂ ਇਲਾਵਾ ਜਿਹੜੀ ਉਹੀ ਈਮੇਲ ਹੈਗੀ ਆ, ਉਹ ਫਿਰ ਅਗਲੀ ਵਾਰ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਵੀ ਜਾਂਦੀ ਹੈ। ਇਸ ਤੋਂ ਇਲਾਵਾ ਜਲੰਧਰ, ਇਸ ਤੋਂ ਇਲਾਵਾ ਅੰਮ੍ਰਿਤਸਰ ਸ਼ਹਿਰ ਦੇ ਕਾਂਗਰਸ ਪਾਰਟੀ ਦੇ ਸੰਸਦ ਗੁਰਜੀਤ ਸਿੰਘ ਔਜਲਾ ਨੂੰ ਵੀ ਉਹੀ ਈਮੇਲ ਜਾਂਦੀ ਹੈ। ਔਰ ਗੁਰਜੀਤ ਸਿੰਘ ਔਜਲਾ ਨੇ ਜਿਹੜੀ ਚਿੱਠੀ ਲਿਖੀ ਹੈ ਅਮਿਤ ਸ਼ਾਹ ਨੂੰ, ਉਹਦੇ ਵਿੱਚ ਕੀ ਲਿਖਿਆ ਹੈਗਾ ਉਹ ਵੀ ਵਿਚਾਰਾਂਗੇ। ਔਰ ਜਿਹੜੀਆਂ E mails ਆ ਰਹੀਆਂ ਨੇ, ਇਹਨਾਂ ਦੇ ਪਿੱਛੇ ਕੀ ਕੋਈ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਇਹ ਵਿਚਾਰਾਂਗੇ। ਔਰ ਈਮੇਲ ਭੇਜਣ ਵਾਲੇ ਨੂੰ ਹਾਲੇ ਤੱਕ ਫੜਿਆ ਕਿਉਂ ਨਹੀਂ ਗਿਆ, ਇਹ ਤਿੰਨ ਕੁ ਗੱਲਾਂ ਮਹੱਤਵਪੂਰਨ ਹੈਗੀਆਂ ਨੇ, ਵਿਚਾਰਨ ਦੀ ਕੋਸ਼ਿਸ਼ ਆਪਾਂ ਕਰਾਂਗੇ। ਮੇਰੇ ਨਾਲ ਭਾਈ chaura ਜੀ ਹੈਗੇ ਨੇ, ਕਰਦੇ ਹਾਂ ਪਹਿਲਾਂ ਸਵਾਗਤ। ਭਾਈ ਸਾਹਿਬ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਇੱਥੋਂ ਸ਼ੁਰੂ ਕਰਦੇ ਹਾਂ ਕਿ ਜਿਹੜੀਆਂ E mails ਆ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਹੈਗਾ ਵੀ ਇਹ ਕੋਈ ਸਾਜ਼ਿਸ਼ ਹੈ ਕੋਈ ਵੱਡੀ, ਜਾਂ ਤੁਹਾਨੂੰ ਲੱਗਦਾ ਕਿ ਕਿਸੇ ਸਿਰਫਰੇ ਦਾ ਕੰਮ ਹੋ ਸਕਦਾ ਇਹ?
ਵੇਖੋ ਜੀ, ਇਹ ਇੱਕ ਸ਼ਰਾਰਤੀ ਅਨਸਰ ਦੀ ਕੀਤੀ ਹੋਈ ਈਮੇਲ ਆ, ਜਿਹਨੂੰ ਇੰਨਾ ਗੰਭੀਰਤਾ ਨਾਲ ਲਿਆ ਜਾ ਰਿਹਾ ਕਿ ਉੱਥੇ ਡਾਗ ਸਕੁਐਡ ਤੱਕ ਲਾ ਦਿੱਤੇ। ਇਹ ਡਾਗ ਸਕੁਐਡ ਲਾ ਕੇ ਸਰਚ ਕਰਨੀ ਹੀ ਸਾਡੀ ਮਾਨ ਮਰਜ਼ਾਦਾ ਦਾ ਘੋਰ ਉਲੰਘਣ, ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਭੰਗ ਕਰਨ ਵਾਲੀ ਗੱਲ ਆ।
ਪਰ ਜੇ ਉਹ ਨਹੀਂ ਕਰਦੇ ਇਦਾਂ, ਤਾਂ ਫਿਰ ਸਿੱਖਾਂ ਦੇ ਮਨਾਂ 'ਚ ਇਹ ਵੀ ਗੱਲ ਆਊਗੀ ਜਾਂ ਆਉਂਦੀ ਹੋਊਗੀ, ਉਹਨਾਂ ਨੇ ਕਹਿਣਾ ਭਈ ਸਰਕਾਰ ਧਿਆਨ ਨਹੀਂ ਦੇ ਰਹੀ, ਐਡੀ ਵੱਡੀ ਗੱਲ ਹੋ ਗਈ, ਧਮਕੀਆਂ ਆ ਗਈਆਂ, ਸਰਕਾਰ ਕਰਦੀ ਕੁਛ ਨਹੀਂ।
ਵੇਖੋ, ਸਰਕਾਰਾਂ ਦੇ ਕੋਲ ਪੂਰੀ ਇਨਫੋਰਮੇਸ਼ਨ ਹੁੰਦੀ ਆ ਕਿ ਇਹ ਜਿਹੜੀ ਈਮੇਲ ਆ ਇਹ ਸ਼ਰਾਰਤੀ ਅਨਸਰ ਦੀ ਆ ਜਾਂ ਕਿਸੇ ਸਾਜ਼ਿਸ਼ ਤਹਿਤ ਕਿਸੇ ਜਾਂ ਕਿਸੇ ਏਜੰਸੀ ਤਹਿਤ ਇਹ ਕੀਤੀ ਗਈ ਆ, ਪਰ ਉਹਨੂੰ ਇੰਨਾ ਸਨਸਨੀਖੇਜ ਬਣਾ ਦੇਣਾ ਕਿ ਦਰਬਾਰ ਸਾਹਿਬ ਹੀ ਉਡਾ ਦਿੱਤਾ। ਜੇ ਕਿਸੇ ਦੀ ਜੁਰਤ ਹੈ ਦਰਬਾਰ ਸਾਹਿਬ ਨੂੰ ਉਡਾ ਦੇ।
ਜੀ।
ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ ਗਹਿਰੀ ਅੱਖ ਨਾਲ ਵੀ ਵੇਖਿਆ, ਖਾਲਸਾ ਪੰਥ ਉਹਨਾਂ ਨੂੰ ਵੀ ਬਰਦਾਸ਼ਤ ਨਹੀਂ ਕਰਦਾ।
ਹੂੰ ਹੂੰ
ਇੱਥੇ ਅਹਿਮਦ ਸ਼ਾਹ ਅਬਦਾਲੀ ਤੋਂ ਲੈ ਕੇ ਇੰਦਰਾ ਗਾਂਧੀ ਤੇ ਜਨਰਲ ਵੈਦਿਆ ਦਾ ਹਸ਼ਰ ਸਭ ਦੇ ਸਾਹਮਣੇ ਆ, ਕੋਈ ਜੁਰਤ ਨਹੀਂ ਕਰ ਸਕਦਾ ਦਰਬਾਰ ਸਾਹਿਬ ਨੂੰ ਉਡਾਉਣ ਦੀ ਜਾਂ ਗੁਰੂ ਰਾਮਦਾਸ ਲੰਗਰ ਨੂੰ ਉਡਾਉਣ ਦੀ ਜਾਂ ਦਰਬਾਰ ਸਾਹਿਬ ਸਮੂਹ ਦੀ ਕਿਸੇ ਇਮਾਰਤ ਦਾ ਨੁਕਸਾਨ ਕਰਨ ਦੀ ਕੋਈ ਜੁਰਤ ਨਹੀਂ ਕਰ ਸਕਦਾ।
ਹੂੰ ਪਰ ਗੱਲ ਇਹ ਹੈਗੀ ਕਿ ਜਿੱਦਾਂ ਤੁਸੀਂ ਪੁਰਾਣੇ ਇਤਿਹਾਸਕ ਹਵਾਲੇ ਦਿੱਤੇ ਆ ਵੀ ਪਹਿਲਿਆਂ ਸਮੇਂ ਵਿੱਚ ਵੀ ਇਹ ਸਾਰਾ ਕੁਝ ਵਾਪਰਿਆ, 18ਵੀਂ ਸਦੀ ਵਿੱਚ ਵੀ ਵਾਪਰਿਆ, 1947 ਤੋਂ ਬਾਅਦ ਦੀ ਤੁਸੀਂ ਆਪ ਹੀ ਉਦਾਹਰਣ ਦੇਤੀ ਕਿ 84 ਦੇ ਵਿੱਚ ਵੀ ਸਾਰਾ ਕੁਝ ਵਾਪਰਿਆ। ਮੇਰੇ ਕਹਿਣ ਦਾ ਭਾਵ ਹੈ ਕਿ ਬਾਰ-ਬਾਰ ਕੈਰੀ ਨਜ਼ਰ ਦੇ ਨਾਲ ਦੇਖਣ ਵਾਲੇ ਦੇਖਦੇ ਤਾਂ ਹੈਗੇ ਆ ਨਾ ਜੀ, ਉਹ ਤੇ ਆਉਂਦੇ ਹੀ ਆ ਨਾ ਜੀ ਇੱਦਾਂ। ਇਹਨਾਂ ਹਾਲਾਤਾਂ ਵਿੱਚ ਫਿਰ ਜੇ ਸਰਕਾਰ ਚੁੱਪ ਰਹਿੰਦੀ ਹੈ, ਸਰਕਾਰ ਕੁਝ ਵੀ ਨਹੀਂ ਕਰਦੀ, ਤਾਂ ਇੱਦਾਂ ਦੇ ਹਾਲਾਤਾਂ ਵਿੱਚ ਫਿਰ ਸਿੱਖਾਂ ਨੂੰ ਕੀ ਸੋਚਣਾ ਚਾਹੀਦਾ? ਜੇ ਕੋਈ ਇੱਦਾਂ ਦੀ ਧਮਕੀ ਦਿੰਦਾ ਆ ਤਾਂ ਕੀ ਹੋਣਾ ਚਾਹੀਦਾ, ਕਿਹੋ ਜਿਹੀ ਪ੍ਰਤੀਕਿਰਿਆ ਹੋਣੀ ਚਾਹੀਦੀ ਸਿੱਖਾਂ ਦੀ?
ਵੇਖੋ sajjan ਜੀ, ਜਦੋਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦੇ ਉੱਤੇ ਟੈਂਕ ਤੇ ਤੋਪਾਂ ਚੜ੍ਹਾਏ ਸੀ, ਉਦੋਂ ਸੰਤ ਜਰਨੈਲ ਸਿੰਘ ਨੇ, ਜਨਰਲ ਸ਼ਬੇਗ ਸਿੰਘ ਨੇ ਸਰਕਾਰ ਤੋਂ ਮੰਗ ਨਹੀਂ ਕੀਤੀ ਕੋਈ।
ਹੂੰ ਹੂੰ
ਤੇ ਇੱਕ ਸ਼ਰਾਰਤੀ ਅਨਸਰ ਦੀ ਈਮੇਲ ਨੂੰ ਲੈ ਕੇ ਇੰਨਾ ਡਰ ਪੈਦਾ ਕਰ ਦਿੱਤਾ ਜਾਏ ਵੀ ਅਸੀਂ ਡਰੇ ਆ, ਸਿੱਖ ਡਰੇ ਆ। ਸਿੱਖ ਤੇ ਡਰ ਕੀ, ਖਾਲਸਾ ਪੰਥ ਤੇ ਡਰ ਕੀ?
ਹੂੰ ਹੂੰ ਜੀ।
ਖਾਲਸਾ ਪੰਥ ਸਰਬ ਸਮਰੱਥ ਆ ਆਪਣੇ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ।
ਜੀ।
ਤੇ ਇੱਥੇ ਤੇ ਇੱਕ ਮੰਤਰੀ ਨੂੰ ਆਈ ਈਮੇਲ ਆਈ ਤੇ ਉਹਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਸੈਂਟਰ ਦਾ ਜਿਹੜਾ ਗ੍ਰਹਿ ਮੰਤਰੀ ਆ, ਉਹਨੂੰ ਲੈਟਰ ਲਿਖ ਦਿੱਤਾ ਕਿ ਇੱਥੇ ਪੱਕੇ ਤੌਰ ਦੇ ਉੱਤੇ ਹੀ ਜਿਹੜੀ ਆ ਫੋਰਸ ਲਾਤੀ ਹੈ ਦਰਬਾਰ ਸਾਹਿਬ।
ਜੀ
ਉਹ ਪੱਕੇ ਤੌਰ ਦੇ ਉੱਤੇ ਦਰਬਾਰ ਸਾਹਿਬ ਫੋਰਸ ਲਾਉਣ ਦੀ ਮੰਗ ਕਰਨੀ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਭੰਗ ਕਰਨ ਵਾਲੀ ਸੋਚ ਆ, ਜਿਹਨੂੰ ਖਾਲਸਾ ਪੰਥ ਕਦੇ ਵੀ ਇਜਾਜ਼ਤ ਨਹੀਂ ਦੇ ਸਕਦਾ।
ਜੀ ਜੀ। ਅੱਛਾ, ਉਹ ਵੀ ਸਰਦਾਰ ਹੈ ਨਾ ਜੀ ਗੁਰਜੀਤ ਸਿੰਘ ਔਜਲਾ, ਭਾਵੇਂ ਸਿਆਸੀ ਪਾਰਟੀ ਕਿਸੇ ਦੇ ਨਾਲ ਸੰਬੰਧਿਤ ਹੈ, ਬੇਸ਼ੱਕ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਹੈ, ਕੀ ਉਹਨੂੰ ਨਹੀਂ ਪਤਾ ਹੈਗਾ ਕਿ ਮੈਂ ਇਹ ਕਿਹੋ ਜਿਹੀ ਮੰਗ ਕਰ ਰਿਹਾ?
ਵੇਖੋ, ਜਿਹੜੀ ਕਾਂਗਰਸ ਪਾਰਟੀ ਸਿੱਖਾਂ ਦੀ ਕਾਤਲ ਆ, ਜਿਹਨੇ ਦਰਬਾਰ ਸਾਹਿਬ ਤੇ ਟੈਂਕ ਤੇ ਤੋਪਾਂ ਚੜ੍ਹਾਏ, ਜਿਹਦੀ ਸਰਕਾਰ ਨੇ ਟੈਂਕ ਤੇ ਤੋਪਾਂ ਚੜ੍ਹਾਏ, ਅਕਾਲ ਤਖਤ ਸਾਹਿਬ ਨੂੰ ਢਾਹ ਦਿੱਤਾ, ਉਹਨਾਂ ਕਾਂਗਰਸੀਆਂ ਦੀ ਸੋਚ ਜਿਹੜੀ ਆ ਉਹ ਗ੍ਰਹਿਣੀ ਸੋਚ ਆ,
ਜੀ।
ਉਹ ਪੰਥਕ ਸੋਚ ਨਹੀਂ ਜਾਂ ਸਿੱਖੀ ਜਜ਼ਬੇ ਵਾਲੀ ਸੋਚ ਨਹੀਂ। ਉਹਨਾਂ ਨੇ ਤੇ ਉਹੋ ਜਿਹੀ ਮੰਗ ਕਰਨੀ ਹੈ ਜਿਹਦੇ ਨਾਲ ਦਰਬਾਰ ਸਾਹਿਬ ਦੀ ਪਵਿੱਤਰਤਾ ਭੰਗ ਹੁੰਦੀ ਹੋਵੇ, ਤੇ ਉਹ ਉਹਨੇ ਕਰ ਦਿੱਤੀ।
ਹੂੰ ਹੂੰ ਪਰ ਗੱਲ ਜੀ, ਉਹ ਉਹਨੇ ਕਰ ਦਿੱਤੀ। ਭਾਈ chaura ਜੀ, ਕਿਤੇ ਇਸ ਗੱਲ ਦੇ ਪਿੱਛੇ ਇਦਾਂ ਦੀ ਸਾਜ਼ਿਸ਼ ਤਾਂ ਨਹੀਂ ਹੈਗੀ ਵੀ ਜਿਹੜਾ ਉਹ ਸ਼ਰਾਰਤੀ ਅਨਸਰ ਵਾ, ਕਿਉਂਕਿ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈਗੀ ਆ, ਹੋ ਸਕਦਾ ਬਾਕੀਆਂ ਦੇ ਕੋਲ ਬਹੁਤ ਸਾਰੀ ਜਾਣਕਾਰੀ ਹੋਵੇ ਜਾਂ ਮੇਰੀ ਜਾਣਕਾਰੀ ਹੋ ਸਕਦਾ ਅਧੂਰੀ ਹੋਵੇ। ਕੋਈ ਵੀ ਕਿਤੇ ਬੈਠ ਕੇ ਕਿਸੇ ਨੂੰ ਮੇਲ ਕਰਦਾ ਹੈਗਾ ਤਾਂ ਮੈਨੂੰ ਲੱਗਦਾ ਕਿ ਸਹਿਜੇ ਹੀ ਉਹਦੇ ਤੱਕ ਅੱਪੜਿਆ ਜਾ ਸਕਦਾ ਵੀ ਉਹ ਬੰਦਾ ਕੌਣ ਹੈਗਾ, ਕਿੱਥੇ ਬੈਠਾ, ਉਹਦੀ ਲੋਕੇਸ਼ਨ ਵੀ ਮਤਲਬ ਲੱਭੀ ਜਾ ਸਕਦੀ ਹੁੰਦੀ ਹੈ। ਪਰ ਇੱਥੇ ਬੰਦੇ ਨੂੰ ਲੱਭਿਆ ਨਹੀਂ ਗਿਆ, ਇੱਕ ਦਿਨ ਨਹੀਂ, ਅਗਲੇ ਦਿਨ, ਫਿਰ ਅਗਲੇ ਦਿਨ ਬਾਰ-ਬਾਰ ਈਮੇਲ ਤੇ ਈਮੇਲ ਆ ਰਹੀਆਂ ਨੇ। ਸੋ ਜਦੋਂ ਉਹਨੂੰ ਨਹੀਂ ਫੜਿਆ ਜਾਂਦਾ, ਕਿਤੇ ਇਹਦੇ ਪਿੱਛੇ ਕੋਈ ਸਰਕਾਰੀ ਸਾਜ਼ਿਸ਼ ਤਾਂ ਨਹੀਂ ਹੈਗੀ ਵੀ ਇਹਨਾਂ e mails ਦੇ ਬਹਾਨੇ ਉੱਥੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫੌਜ ਭੇਜੀ ਜਾਵੇ?
ਵੇਖੋ sajjan ਜੀ, ਜੋ ਕੁਝ ਉੱਥੇ ਹੋ ਰਿਹਾ, ਡਾਗ ਸਕੁਐਡ ਲਾ ਕੇ ਉੱਥੇ ਸਰਚ ਕੀਤੀ ਜਾ ਰਹੀ ਆ, ਹੋਰ ਕਈ ਫੋਰਸਾਂ, ਕਈ ਏਜੰਸੀਆਂ ਉੱਥੇ ਦਰਬਾਰ ਸਾਹਿਬ ਤਾਇਨਾਤ ਕਰ ਦਿੱਤੀਆਂ ਗਈਆਂ। ਤੇ ਇਹ ਇੱਕ ਉਸ ਜਿਹੜੀ ਇੱਕ ਸ਼ਰਾਰਤੀ ਅਨਸਰ ਵੱਲੋਂ ਕੀਤੀ ਗਈ ਈਮੇਲ ਆ, ਉਹਨੂੰ ਇੰਨਾ ਸਨਸਨੀਖੇਜ ਬਣਾ ਕੇ ਪੇਸ਼ ਕਰ ਦੇਣਾ ਕਿ ਦਰਬਾਰ ਸਾਹਿਬ ਨੂੰ ਹੀ ਖਤਰਾ ਹੋ ਗਿਆ, ਚਾਹੇ ਸਿੱਖਾਂ ਦੇ ਵਿੱਚ ਡਰ ਭੈ ਪੈਦਾ ਕਰ ਦੇਣਾ। ਕੀ ਕੋਈ ਸਿੱਖ ਡਰਿਆ ਵਾ? ਕੀ ਗੁਰੂ ਰਾਮਦਾਸ ਲੰਗਰ ਦੇ ਵਿੱਚ ਲੰਗਰ ਛਕਣ ਵਾਲਿਆਂ ਦੀ ਗਿਣਤੀ ਘਟੀ ਆ, ਜਾਂ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨਤਮਸਤਕ ਹੋਣ ਵਾਸਤੇ ਸਿੱਖ ਸੰਗਤਾਂ ਜਾਂਦੀਆਂ ਉਹਨਾਂ ਦੀ ਗਿਣਤੀ ਉੱਤੇ ਕੋਈ ਫਰਕ ਪਿਆ? ਉਹ ਤੇ ਜਿਉਂ ਤਿਉਂ ਜਾਰੀ ਆ। ਸਿੱਖ ਨਾਲ ਡਰਦੇ ਆ, ਡਰ ਤੇ ਸਿੱਖ ਇਹਨਾਂ ਦਾ ਤੇ ਕੋਈ ਸੁਮੇਲ ਹੀ ਨਹੀਂ। ਸੋ ਉਸ ਇੱਕ ਸ਼ਰਾਰਤੀ ਅਨਸਰ ਦੀਆਂ ਈਮੇਲਾਂ ਨੂੰ ਲੈ ਕੇ ਚਾਹੀਦਾ ਤਾਂ ਇਹ ਕਿ ਚੁੱਪ ਚਪੀਤੇ ਜੇ ਸ਼੍ਰੋਮਣੀ ਕਮੇਟੀ ਨੇ ਵੀ ਸਰਕਾਰ ਤੱਕ ਉਹ ਗੱਲ ਪਹੁੰਚਾਉਣੀ ਸੀ, ਸਰਕਾਰ ਨੇ FIR ਦਰਜ ਕਰਕੇ ਅੱਗੇ ਆਪਣੀ ਇਨਵੈਸਟੀਗੇਸ਼ਨ ਕਰਨੀ ਸੀ।
ਪਰ ਉਹਦੇ
ਇੱਕ 5 ਮਿੰਟ ਦਾ ਕੰਮ ਆ ਸਾਰਾ।
ਹੂੰ ਹੂੰ
ਅੱਜ ਤੇ ਇੰਨੀ ਟੈਕਨੋਲੋਜੀ ਆ ਗਈ ਆ, ਹੁਣ ਮੈਂ ਤੇ ਇੱਥੇ ਬੈਠਾ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਸਰਕਾਰ ਨੂੰ ਉਸੇ ਵੇਲੇ ਪਤਾ ਕਿ ਮੈਂ ਕਿੱਥੇ ਬੈਠਾ ਤੇ sajjan ਜੀ ਕਿੱਥੇ ਬੈਠੇ ਨੇ।
ਜੀ ਜੀ ਬਿਲਕੁਲ, ਉਸੇ ਵੇਲੇ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਕੌਣ ਕਿੱਥੇ ਬੈਠ ਕੇ, ਸਰਵਰ ਹੈਗਾ, IP address ਹੈਗੇ, ਸਾਰਾ ਕੁਝ। ਇਸ ਤੋਂ ਇਲਾਵਾ ਬਹੁਤ ਚੀਜ਼ਾਂ ਹੈਗੀਆਂ ਨੇ, ਮਤਲਬ ਸੌਖਿਆਂ ਹੀ ਅਗਲੇ ਤੱਕ ਅਪੜਿਆ ਜਾ ਸਕਦਾ ਆ। ਪਰ ਇਹ ਸਾਰਾ ਕੁਝ ਨਹੀਂ ਹੋ ਰਿਹਾ, ਦੋਸ਼ੀ ਜਿਹੜਾ ਵੀ ਹੈਗਾ ਆ ਉਹਨੂੰ ਨਹੀਂ ਫੜਿਆ ਜਾ ਰਿਹਾ। ਜਦੋਂ ਨਹੀਂ ਫੜਿਆ ਜਾ ਰਿਹਾ ਤਾਂ ਫਿਰ ਸਰਕਾਰ ਦੀ ਇਸ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ, ਜਦੋਂ ਸਰਕਾਰ ਦੋਸ਼ੀ ਨੂੰ ਨਹੀਂ ਫੜਦੀ? ਇਹਦੇ ਕੀ ਮਾਇਨੇ ਕੱਢੇ ਜਾਣ?
ਦੇਖੋ, ਸਰਕਾਰ ਦੀ ਕਾਰਗੁਜ਼ਾਰੀ ਢਿੱਲੀ ਆ। ਉਹਦੀਆਂ ਜਿਹੜੀਆਂ ਏਜੰਸੀਆਂ ਨੇ ਸਾਈਬਰ ਕ੍ਰਾਈਮ ਵਾਲੀਆਂ, ਫੜਨ ਵਾਲਾ ਜਿਹੜਾ ਕ੍ਰਾਈਮ ਨੂੰ ਫੜਨ ਵਾਲੀਆਂ ਏਜੰਸੀਆਂ, ਉਹਨਾਂ ਦੀ ਢਿੱਲ ਮੱਠ ਆ, ਉਹ ਅਜੇ ਤੱਕ ਉੱਥੋਂ ਤੱਕ ਪਹੁੰਚ ਹੀ ਨਹੀਂ ਸਕੀਆਂ। ਜਦੋਂ ਇਹ ਸਾਰਾ ਪਤਾ ਲੱਗ ਗਿਆ, ਜਿਹੜਾ ਕਮਿਸ਼ਨਰ ਆ ਅੰਮ੍ਰਿਤਸਰ ਦਾ ਭੁੱਲਰ ਸਾਹਿਬ, ਉਹ ਕਹਿ ਰਿਹਾ ਕਿ ਫਲਾਣੀ ਸਟੇਟ ਦੇ ਨਾਲ ਇਹਦਾ ਸੰਬੰਧ ਜੁੜਦਾ, ਕੀ ਉੱਥੋਂ ਤੱਕ ਪਤਾ ਨਹੀਂ ਲੱਗ ਸਕਦਾ?
ਹਾਂਜੀ। ਹੂੰ
5 ਮਿੰਟਾਂ ਦਾ ਕੰਮ ਹੀ, 5 ਮਿੰਟ ਦਾ ਛੱਡ ਕੇ ਚਲੋ 1 ਘੰਟੇ ਚ ਲਾ ਲਓ, 2 ਘੰਟੇ ਚ ਲਾ ਲਓ, 5 ਘੰਟਿਆਂ ਚ ਲਾ ਲਓ, ਇੱਕ ਦਿਨ ਚ ਲਾ ਲਓ। ਹੁਣ 14 ਤਰੀਕ ਤੋਂ ਲੈ ਕੇ ਲਗਾਤਾਰ ਇਹ ਰੌਲਾ ਪਾਇਆ ਜਾ ਰਿਹਾ ਤੇ ਉੱਥੇ ਫੋਰਸਾਂ ਲਾਤੀਆਂ, ਡਾਗ ਸਕੁਐਡ ਲਾਤਾ, ਸਰਚ ਹੋ ਰਹੀ ਆ, ਉੱਥੇ ਸਭ ਕੁਝ ਹੋ ਰਿਹਾ, ਲੋਕਾਂ ਨੂੰ, ਸੰਗਤਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ, ਗਠੜੀ ਘਰਾਂ ਦੀ ਸਰਚ ਹੋ ਰਹੀ ਆ। ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾਦਾਰਾਂ ਨੂੰ ਹੀ ਆਦੇਸ਼ ਕਰਦੇ, ਉਹਨਾਂ ਨੂੰ ਹੀ ਆਰਡਰ ਕਰਦੇ ਕਿ ਜਿਹੜਾ ਵੀ ਕੋਈ ਇੱਥੇ ਗਠੜੀ ਜਮ੍ਹਾਂ ਕਰਾਉਂਦਾ ਉਹਦੀ ਪਹਿਲਾਂ ਗਠੜੀ ਨੂੰ ਵੇਖਿਆ ਜਾਏ ਕਿ ਇਹਦੇ ਵਿੱਚ ਕੀ ਸਮਾਨ ਆ।
ਜੀ ਜੀ। ਔਰ ਵਾਕਿਆ ਜਦੋਂ ਤੁਸੀਂ ਆਖਿਆ ਕਿ ਆਪਣੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਇੰਤਜ਼ਾਮ ਕਰ ਸਕਦੇ ਆ, ਬੀਤੀ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਬਕਾਇਦਾ, ਹਰਜਿੰਦਰ ਸਿੰਘ ਧਾਮੀ ਹੋਰੀ ਉਹਦੇ ਵਿੱਚ ਗੱਲਬਾਤ ਕਰ ਰਹੇ ਸੀਗੇ, ਨਾਲ ਉਹ ਨਾ ਗੱਲ ਕਰ ਰਹੇ ਸੀਗੇ, ਕਹਿੰਦੇ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਹਿੰਦੇ ਇਹ ਮੇਲ ਗਈ ਹੈ, ਪਰ ਕਹਿੰਦੇ ਉਹਨਾਂ ਨੇ ਗੰਭੀਰਤਾ ਦੇ ਨਾਲ ਕੋਈ ਨੋਟਿਸ ਨਹੀਂ ਲਿਆ, ਨਾ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਕੀਤੀ ਆ, ਨਾ ਉਹਨਾਂ ਨੇ ਇਹਨੂੰ ਸੀਰੀਅਸ ਲਿਆ ਹੈਗਾ। ਉਹਨਾਂ ਨੇ ਔਜਲੇ ਹੋਰਾਂ ਦਾ ਵੀ ਜ਼ਿਕਰ ਕੀਤਾ, ਕਹਿੰਦੇ ਉਹਨਾਂ ਨੂੰ ਵੀ ਗਈ ਹੈ, ਕਾਂਗਰਸ ਪਾਰਟੀ ਵਾਲਿਆਂ ਨੂੰ ਵੀ, ਕਹਿੰਦੇ ਉਹਨਾਂ ਨੇ ਵੀ ਕੋਈ ਗੰਭੀਰਤਾ ਦੇ ਨਾਲ ਨੋਟਿਸ ਨਹੀਂ ਲਿਆ। ਪਰ ਉਹਦੇ ਬਾਰੇ ਚਲੋ ਹੁਣ ਉਹ ਕਹਿ ਸਕਦੇ ਕਿ ਭਾਈ ਮੈਂ ਤਾਂ ਕੇਂਦਰ ਨੂੰ ਚਿੱਠੀ ਲਿਖ ਦਿੱਤੀ ਹੈ ਨਾ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਬੀਤੀ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜੀਆਂ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਨੇ, ਉਹਨੂੰ ਕਿਵੇਂ ਦੇਖਦੇ ਹੋ ਔਰ ਤੁਸੀਂ ਕੀ ਉਮੀਦ ਕਰਦੇ ਹੋ ਕਿ ਸ਼੍ਰੋਮਣੀ ਕਮੇਟੀ ਨੂੰ ਕੀ ਕਰਨਾ ਚਾਹੀਦਾ ਇਦਾਂ ਦੇ ਮੌਕੇ ਤੇ?
ਵੇਖੋ sajjan ਜੀ, ਸ਼੍ਰੋਮਣੀ ਕਮੇਟੀ ਨੂੰ ਆਪਣਾ ਪ੍ਰਬੰਧ ਕਰਨਾ ਚਾਹੀਦਾ। ਉਹ ਸਿੱਖ ਕੌਮ ਨੂੰ ਆਵਾਜ਼ ਦੇ ਸਕਦੀ ਹੈ ਕਿ ਆਓ ਦਰਬਾਰ ਸਾਹਿਬ ਦੀ ਸੁਰੱਖਿਆ ਤੇ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਤੁਸੀਂ ਇੱਥੇ ਆਪੋ ਆਪਣਾ ਯੋਗਦਾਨ ਪਾਓ। ਉੱਥੇ ਵੱਡੀ ਮੈਂ ਪਹਿਲਾਂ ਵੇਖਿਆ ਜਦੋਂ 1984 ਦੇ ਪਹਿਲਾਂ ਸ਼ਰਾਰਤੀ ਅਨਸਰ ਸਿਗਰਟਾਂ ਬੀੜੀਆਂ ਸੁੱਟ ਕੇ ਉੱਥੇ ਪਵਿੱਤਰਤਾ ਭੰਗ ਕਰਨ ਦਾ ਯਤਨ ਕੀਤਾ ਜਾਂਦਾ ਸੀ ਤੇ ਸ਼੍ਰੋਮਣੀ ਕਮੇਟੀ ਨੇ ਸਿੱਖਾਂ ਨੂੰ ਸੱਦਾ ਦਿੱਤਾ ਸੀ ਤੇ ਸਿੱਖ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਸੀ।
ਜੀ
ਉਹ ਸਿੱਖ ਨੌਜਵਾਨ ਜਾਂਦੇ ਸੀ ਤੇ ਉਹਨਾਂ ਦੀ ਜਿੰਨਾ ਚਿਰ 12 ਘੰਟੇ ਚਾਹੇ 8 ਘੰਟੇ ਜਿੰਨਾ ਚਿਰ ਡਿਊਟੀ ਹੁੰਦੀ, ਉਹ ਪਿੰਡਾਂ ਦੇ ਲੋਕ ਪੂਰਾ ਪੂਰਾ ਪਿੰਡ ਦੇ ਨੌਜਵਾਨ ਜਾਂਦੇ ਸੀ, ਕਈ ਕਈ ਪਿੰਡਾਂ ਦੇ ਇਕੱਠੇ ਹੋ ਕੇ ਜਾਂਦੇ ਸੀ, ਅਸੀਂ ਵੀ ਜਾਂਦੇ ਰਹੇ ਹਾਂ।
ਹਾਂ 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 ਜੀ
ਤੇ ਉੱਥੇ ਜਾ ਕੇ ਸਾਰਾ ਉਹ ਪਹਿਰਾ ਦਿੰਦੇ ਸੀ। ਕਿਸੇ ਦੀ ਜੁਰਤ ਆ ਕਿ ਉਹ ਦਰਬਾਰ ਸਾਹਿਬ ਵੱਲ ਮੈਲੀ ਅੱਖ ਦੇ ਨਾਲ ਵੀ ਵੇਖ ਸਕੇ?
ਜੀ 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 ਜੀ
ਜਿਹਨ ਵੇਖਿਆ, ਸਿੱਖਾਂ ਨੇ ਤੁਰੰਤ ਉਹਦੇ ਵਿਰੁੱਧ ਖਾਲਸਾਈ ਰਵਾਇਤਾਂ ਅਨੁਸਾਰ ਕਾਰਵਾਈ ਕੀਤੀ ਆ ਔਰ ਉਹਨਾਂ ਨੂੰ ਸਫਾ ਹਸਤੀ ਤੋਂ ਮਿਟਾਤਾ।
ਜੀ ਵਾਕਈ ਮੈਨੂੰ ਲੱਗਦਾ ਕਿ
ਇਹ ਤੁਸੀਂ ਸਾਜ਼ਿਸ਼ ਨੂੰ ਜੋੜ ਕੇ ਵੇਖੋ, ਇਹ ਇੱਕ ਸ਼ਰਾਰਤੀ ਅਨਸਰ ਦੀ ਈਮੇਲ ਨੂੰ ਉਸ ਸਾਜ਼ਿਸ਼ ਦੇ ਨਾਲ ਮਿਲਾ ਕੇ ਵੇਖੋ ਜਿਹੜੀ ਸਾਜ਼ਿਸ਼ ਜਦੋਂ ਆ ਪਾਕਿਸਤਾਨ ਤੇ ਜਿਹੜਾ ਇਹਨਾਂ ਨੇ ਸੰਧੂਰ ਆਪਰੇਸ਼ਨ ਕੀਤਾ ਪਾਕਿਸਤਾਨ ਦੇ ਨਾਲ, ਤੇ ਉਸ ਤੋਂ ਬਾਅਦ ਇਹਨਾਂ ਨੇ ਕਿੰਨਾ ਰੌਲਾ ਪਾਇਆ ਜੀ, ਦਰਬਾਰ ਸਾਹਿਬ ਉਡਾ ਦੇਣਾ ਸੀ ਉਹਨਾਂ ਨੇ, ਇੱਥੇ ਮਿਜ਼ਾਈਲ ਲਾਉਣੀ ਸੀ, ਇੱਥੇ ਪ੍ਰਬੰਧ ਕਰਨਾ, ਕੋਈ ਕੀਤਾ ਹੀ ਨਾ ਗੱਲ ਨਾ ਬਾਤ।
ਜੀ ਜੀ ਹਾਂਜੀ ਹੂੰ ਹੂੰ
ਇੱਥੇ ਸਾਡੇ ਅਸੀਂ ਬੈਠੇ ਆ ਆਪਣੇ ਮਕਾਨ ਦੀ ਛੱਤ ਉੱਤੇ ਵੇਖਣ ਡਏ ਹਾਂ ਰਾਤ ਨੂੰ, ਤੇ ਇੱਥੋਂ ਪਹਿਲਾਂ ਚੰਗਿਆੜੇ ਜੇ ਉਧਰ ਨੂੰ ਪਾਕਿਸਤਾਨ ਵੱਲ ਨੂੰ ਜਿਹੜੇ ਆ ਛੱਡੇ ਗਏ ਸਾਡੇ ਤੋਂ 10 ਕਿਲੋਮੀਟਰ ਦੂਰ, ਤੇ 2 ਮਿੰਟ ਦੇ ਵਿੱਚ ਵਿੱਚ ਹੀ ਸਾਨੂੰ ਫੋਨ ਆਉਣ ਲੱਗ ਪਏ ਕਿ ਕੋਰੀਡੋਰ ਦੇ ਉੱਤੇ ਜਿਹੜੇ 3 ਪਾਕਿਸਤਾਨੀ ਡਰੋਨ ਨੇ ਉਹ ਡਿੱਗੇ ਨੇ।
ਜੀ ਹੂੰ ਜੀ
ਅਸੀਂ ਆਖਿਆ ਅਸੀਂ ਕੋਰੀਡੋਰ ਦੇ ਉੱਤੇ ਹੀ ਬੈਠੇ ਹਾਂ, ਸਾਡਾ ਘਰ ਬਿਲਕੁਲ ਕੋਰੀਡੋਰ ਦੇ ਨਾਲ ਆ।
ਹੂੰ ਹੂੰ
ਇੱਕ ਮੇਰਾ ਖਿਆਲ ਹੈ ਕਿ ਕੋਰੀਡੋਰ ਤੋਂ 50 ਗਜ ਵੀ ਨਹੀਂ ਵਿੱਥ ਹੋਣੀ, ਤੇ ਇੱਥੇ ਤੇ ਕੋਈ ਡਿੱਗਾ ਨਹੀਂ, ਤੇ ਉਹ ਇੱਕ ਜਿਹੜੀ ਅਫਵਾਹ ਫੈਲਾ ਦਿੱਤੀ ਗਈ। ਇਸੇ ਤਰ੍ਹਾਂ ਹੀ ਉਹ ਜਿਹੜੀ ਇੱਕ ਸ਼ਰਾਰਤੀ ਅਨਸਰ ਵੱਲੋਂ ਇੱਕ ਈਮੇਲ ਕੀਤੀ ਜਾ ਰਹੀ ਆ, ਉਹਨੂੰ ਸਨਸਨੀਖੇਜ ਬਣਾ ਕੇ ਤੇ ਸਿੱਖਾਂ ਦੇ ਵਿੱਚ, ਸਿੱਖ ਸੰਗਤਾਂ ਦੇ ਵਿੱਚ, ਦਰਬਾਰ ਸਾਹਿਬ ਜਿਹੜਾ ਵਾ ਇਹ ਕੱਲਾ ਸਿੱਖਾਂ ਦਾ ਹੀ, ਸਾਡਾ ਤੇ ਕੇਂਦਰੀ ਸਥਾਨ ਹੈ ਹੀ ਆ, ਸਾਡਾ ਸਰਵਉੱਚ ਸਥਾਨ ਹੈ ਹੀ ਆ, ਪਰ ਇਹ ਮਨੁੱਖ ਮਾਤਰ ਲਈ ਵੀ ਆ।
ਜੀ ਜੀ
ਪੂਰੀ ਦੁਨੀਆ ਦੇ ਜਿਹੜੇ ਲੋਕ ਨੇ ਇਹ ਇੱਥੇ ਨਤਮਸਤਕ ਹੋਣ ਆਉਂਦੇ ਨੇ, ਇਹ ਉਹਨਾਂ ਉੱਤੇ ਵੀ ਡਰ ਭੈ ਪੈਦਾ ਕਰਨ ਦਾ ਯਤਨ ਕੀਤਾ ਜਾ ਰਿਹਾ, ਜਿਹਨੂੰ ਖਾਲਸਾ ਪੰਥ ਜਿਹੜਾ ਬਰਦਾਸ਼ਤ ਨਹੀਂ ਕਿ ਕੋਈ ਕਰਕੇ ਵੇਖੇ ਹਿੰਮਤ,
ਜੀ ਹੂੰ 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 ਹੂੰ
ਖਾਲਸਾ ਪੰਥ ਆਪਣੀਆਂ ਰਵਾਇਤਾਂ ਅਨੁਸਾਰ ਉਹਨੂੰ ਕੀ ਸਜ਼ਾ ਦਿੰਦਾ।
ਭਾਈ chaura ਜੀ, ਬਹੁਤ ਸਾਰੇ ਸਿੱਖ ਪਰਿਵਾਰ ਜਾਂ ਬਹੁਤ ਸਾਰੇ ਸਿੱਖ ਇੱਦਾਂ ਸੋਚਦੇ ਆ, ਬਸ ਅਖੀਰਲਾ ਹੀ ਸਵਾਲ ਹੈਗਾ ਮੇਰਾ, ਵੀ ਜਦੋਂ ਇੱਦਾਂ ਦੀ ਕੋਈ ਘਟਨਾ ਵਾਪਰਦੀ ਹੈ ਜਾਂ ਜਦੋਂ ਕੋਈ ਇੱਦਾਂ ਦੀ ਧਮਕੀ ਦਿੰਦਾ ਹੈਗਾ ਤੇ ਆਮ ਕਰਕੇ ਨਾ ਬਹੁਤ ਸਾਰਿਆਂ ਦੇ ਮਨਾਂ ਵਿੱਚ ਇਹ ਖਿਆਲ ਆਉਂਦਾ ਹੈਗਾ ਕਿ ਸਰਕਾਰ ਨੂੰ ਚਾਹੀਦਾ ਕਿ ਉਹ ਇਸ ਮਾਮਲੇ ਵਿੱਚ ਦਖਲਅੰਦਾਜ਼ੀ ਕਰੇ। ਕੀ ਤੁਹਾਨੂੰ ਇੰਜ ਨਹੀਂ ਲੱਗਦਾ ਹੈਗਾ ਕਿ ਇਹ ਤਾਂ ਤੁਸੀਂ ਆਪ ਸੱਦਾ ਦੇਣ ਡਏ ਹੁੰਦੇ ਆ ਕਿ ਆਓ ਸਾਡੇ ਘਰ ਦੇ ਵਿੱਚ ਤੁਸੀਂ ਆਪ ਆ ਕੇ ਦਖਲਅੰਦਾਜ਼ੀ ਕਰੋ, ਜਦੋਂ ਕਿ ਸਿੱਖ ਤੇ ਇਹ ਚਾਹੁੰਦੇ ਹੈਗੇ ਆ, ਜਾਗਰੂਕ ਸਿੱਖ, ਕਿ ਸਰਕਾਰਾਂ ਤੇ ਪ੍ਰਸ਼ਾਸਨ ਦੀ ਸਾਡੇ 'ਚ ਕੋਈ ਦਖਲ ਨਹੀਂ ਹੋਣੀ ਚਾਹੀਦੀ?
ਵੇਖੋ, ਦਰਬਾਰ ਸਾਹਿਬ ਦੀ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੇ ਪ੍ਰਭੁਸਤਾ ਨੂੰ ਸਰਕਾਰ ਦੇ ਹਵਾਲੇ ਕਰਨ ਵਾਲੀ ਇੱਕ ਕਮਜ਼ੋਰ ਵੇਦਨਾ ਵਿੱਚੋਂ ਨਿਕਲੀ ਹੋਈ ਗੱਲ ਆ।
ਜੀ
ਇਹਦੇ ਤੋਂ ਸੰਕੋਚ ਕਰਨਾ ਚਾਹੀਦਾ ਸ਼੍ਰੋਮਣੀ ਕਮੇਟੀ ਨੂੰ ਵੀ ਤੇ ਸਾਰੀਆਂ ਪੰਥ ਨੂੰ ਸਮਰਪਿਤ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ, ਸ਼੍ਰੋਮਣੀ ਕਮੇਟੀ ਨੂੰ ਵੀ ਲੀਹ ਤੇ ਲਿਆਉਣਾ ਚਾਹੀਦਾ ਕਿ ਤੁਸੀਂ ਇਹੋ ਜਿਹੀਆਂ ਮੰਗਾਂ ਨਾ ਕਰੋ, ਤੁਸੀਂ ਆਪ ਆਪਣਾ ਪ੍ਰਬੰਧ ਕਰੋ।
ਹੂੰ ਹੂੰ
ਜੇ ਅਸੀਂ ਆਪਣੇ ਧਾਰਮਿਕ ਸਥਾਨਾਂ ਦਾ ਵੇਖੋ, ਕੋਈ ਸਮਾਂ ਸੀ ਜਦੋਂ ਕੋਈ ਵੀ ਪੁਲਿਸ ਧਾਰੀ ਜਾਂ ਵਰਦੀਧਾਰੀ ਪੁਲਿਸ ਮੁਲਾਜ਼ਮ ਦਰਬਾਰ ਸਾਹਿਬ ਦਾਖਲ ਨਹੀਂ ਹੋ ਸਕਦਾ, ਤੇ ਹੁਣ ਤੇ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਵੀ, ਐ ਪ੍ਰਧਾਨ ਦਾ ਨਹੀਂ ਮੈਨੂੰ ਪਤਾ ਭਾਈ ਇਹਨੇ ਆਪਣੀ ਸੁਰੱਖਿਆ ਵਿੱਚ ਜਿਹੜੀ ਸਰਕਾਰੀ ਸਿਕਿਉਰਿਟੀ ਰੱਖੀ ਆ ਜਾਂ ਨਹੀਂ ਰੱਖੀ, ਮੈਂ ਕਦੀ ਵੇਖੀ ਨਹੀਂ, ਮੇਰੇ ਧਿਆਨ 'ਚ ਹੀ ਨਹੀਂ ਆਈ।
ਜੀ ਹੂੰ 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 ਜੀ
ਪਰ ਜਿਹੜੇ ਜਥੇਦਾਰ ਹਨ ਉਹਨਾਂ ਨੂੰ ਵੀ ਜ਼ੈਡ ਸਿਕਿਉਰਿਟੀ ਮਿਲੀ ਸੀ ਤੇ ਉਹ ਜਿੱਥੇ ਵੀ ਜਾਂਦੇ ਸੀ, ਜਿਹੜੇ ਵੀ ਗੁਰਦੁਆਰੇ ਜਾਂਦੇ, ਇੱਥੋਂ ਤੱਕ ਕਿ ਕਈ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਇੱਥੇ ਇੱਕ ਵਾਰੀ ਜਦੋਂ ਹੈਗਾ ਸੀ ਨਾ 550 ਸਾਲਾ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ, ਤੇ ਇੱਥੇ ਉਹ ਦਿਖਾਵੇ ਮਾਤਰ ਆਪਣਾ ਦਿਖਾਵਾ ਕਰਨ ਲਈ ਵੀ ਸਾਡੇ ਕੋਲ ਇੰਨੀ ਸਿਕਿਉਰਿਟੀ ਆ, ਕਈ ਸ਼੍ਰੋਮਣੀ ਕਮੇਟੀ ਦੇ ਮੈਂਬਰ ਲਈ ਆਉਂਦੇ ਸੀ।
ਹਾਂ ਹਾਂ ਜੀ ਜੀ ਹਾਂ ਹਾਂ ਹਾਂ
ਅਸੀਂ ਪੰਜ ਚਾਰ ਜਣੇ ਖੜੇ ਆ, ਅਸੀਂ ਉਹ ਪੁਲਿਸ ਵਾਲਿਆਂ ਨੂੰ ਪਿੱਛੇ ਰੋਕਤਾ। ਅਸੀਂ ਉਹਨੂੰ ਕਿਹਾ ਕਿ ਦਰਬਾਰ ਸਾਹਿਬ ਦੇ ਅੰਦਰ, ਡੇਰਾ ਬਾਬਾ ਨਾਨਕ ਦੇ ਅੰਦਰ ਪੁਲਿਸ ਕਿਵੇਂ ਆਈ, ਜਦੋਂ ਇਹਦਾ ਕੰਮ ਹੈ ਪਿੱਛੇ ਖਲੋਏ।
ਜੀ ਜੀ ਜੀ
ਇਸ ਕਰਕੇ ਸਾਨੂੰ ਇਹੋ ਜਿਹੀਆਂ ਸ਼ਰਾਰਤੀ ਅਨਸਰਾਂ ਦੀਆਂ ਈਮੇਲਾਂ ਤੋਂ ਇੰਨਾ ਭੈ ਮੁਕਤ, ਭੈ ਵਿੱਚ ਨਹੀਂ ਆ ਜਾਣਾ ਚਾਹੀਦਾ, ਡਰ ਨਹੀਂ ਜਾਣਾ ਚਾਹੀਦਾ।
ਹੋਣ ਦੀ, ਹਾਂ ਜੀ ਜੀ
ਖਾਲਸਾ ਭੈ ਮੁਕਤ ਆ।
ਜੀ
ਉਹ ਜਿਹੜੇ ਡਰਦੇ ਨੇ ਉਹਨਾਂ ਦਾ ਵੀ ਡਰ ਦੂਰ ਕਰਨ ਵਾਲਾ ਵਾ ਖਾਲਸਾ ਪੰਥ।
ਜੀ
ਤੇ ਆਪ ਜਿਹੜਾ ਇਤਿਹਾਸ ਸਾਡਾ ਭਰਿਆ ਵਾ ਕਿ ਕਿਸ ਤਰ੍ਹਾਂ ਉਹਨਾਂ ਜਿਹੜਾ ਵੀ ਇੱਥੇ ਫਰਿਆਦੀ ਬਣਿਆ ਉਹਦੀ ਮਦਦ ਕਰਨ ਵਾਸਤੇ ਜਾਨਾਂ ਦੀ ਬਾਜੀ ਤੱਕ ਲਾਤੀ।
ਵਾਕਈ
ਤੇ ਅਸੀਂ ਹੁਣ ਆਪਣੇ ਦਰਬਾਰ ਸਾਹਿਬ ਦੀ ਪ੍ਰਭੁਸਤਾ ਨੂੰ, ਸਰਵਉੱਚਤਾ ਨੂੰ, ਪਵਿੱਤਰਤਾ ਨੂੰ ਇੱਕ ਸਰਕਾਰ ਦੇ ਹਵਾਲੇ ਕਰ ਦਈਏ, ਇਹ ਇੱਕ ਬਹੁਤ ਵੱਡੀ ਕਮਜ਼ੋਰੀ ਆ।
ਬਿਲਕੁਲ
ਸ਼੍ਰੋਮਣੀ ਕਮੇਟੀ ਨੂੰ ਇਹ ਕਮਜ਼ੋਰੀ ਆਪਣੀ ਦੂਰ ਕਰਨੀ ਚਾਹੀਦੀ ਆ ਤੇ ਖਾਲਸਾ ਪੰਥ ਨੂੰ ਸ਼੍ਰੋਮਣੀ ਕਮੇਟੀ ਉੱਤੇ ਦਬਾਅ ਬਣਾਉਣਾ ਚਾਹੀਦਾ ਕਿ ਇਹੋ ਜਿਹੀਆਂ ਗੱਲਾਂ ਤੋਂ ਸੰਕੋਚ ਕਰੇ।
ਜੀ
ਖਾਲਸਾ ਪੰਥ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਉੱਥੇ ਡਾਗ ਸਕੁਐਡ ਆ ਕੇ, ਚਾਹੇ ਉੱਥੇ ਵਰਦੀਧਾਰੀ ਜਿਹੜੀਆਂ ਏਜੰਸੀਆਂ ਤੇ ਪੁਲਿਸ ਫੋਰਸਾਂ, ਅਰਧ ਸੈਨਿਕ ਫੋਰਸਾਂ, ਉਹ ਆਣ ਕੇ ਉੱਥੇ ਜਿਹੜੀ ਆ ਸਰਚ ਕਰਨ ਤੇ ਉਹ ਦਿਖਾਵਾ ਇਹ ਕਰਨ ਕਿ ਅਸੀਂ ਦਰਬਾਰ ਸਾਹਿਬ ਨੂੰ ਜਿਹੜਾ ਖਤਰਾ ਪੈਦਾ ਹੋਇਆ ਉਹ ਉਹਨੂੰ ਟਾਲਣ ਵਾਸਤੇ ਅਸੀਂ ਯਤਨਸ਼ੀਲ ਆ, ਪਰ ਉਹ ਸਾਡੀ ਜਿਹੜੀ ਆ ਦਰਬਾਰ ਸਾਹਿਬ ਦੀ ਸਰਵਉੱਚਤਾ, ਪਵਿੱਤਰਤਾ ਤੇ ਪ੍ਰਭੁਸਤਾ ਨੂੰ ਆਂਚ ਪਹੁੰਚਾਉਣ ਵਾਲੀ ਗੱਲ ਆ, ਮਰਜ਼ਾਦਾ ਭੰਗ ਕਰਨ ਵਾਲੀ ਗੱਲ ਆ।
ਜੀ ਜੀ
ਖਾਲਸਾ ਪੰਥ ਨੂੰ ਸੁਚੇਤ ਹੋਣਾ ਚਾਹੀਦਾ।
ਜ਼ਰੂਰ। ਭਾਈ chaura ਜੀ, ਇਸੇ ਸੰਬੰਧ ਚ ਆਪਾਂ ਜਿਸ ਵਿਸ਼ੇ ਤੇ ਗੱਲ ਕਰ ਰਹੇ ਹਾਂ, ਕੋਈ ਹੋਰ ਤੁਹਾਡੇ ਜ਼ਿਹਨ ਵਿੱਚ ਗੱਲ ਹੋਵੇ ਜਿਹੜੀ ਮੈਂ ਨਾ ਪੁੱਛੀ ਹੋਵੇ? ਵੈਸੇ ਤਾਂ ਮੈਨੂੰ ਲੱਗਦਾ ਕਿ ਸਿਰੇ ਵਾਲੀ ਜਿਹੜੀ ਗੱਲ ਹੈਗੀ ਆ ਹੁਣ, ਕਿਉਂਕਿ ਪੰਜਾਬ ਭਾਰਤ ਦਾ ਹਿੱਸਾ ਹੈ ਔਰ ਦਰਬਾਰ ਸਾਹਿਬ ਪੰਜਾਬ ਦੇ ਵਿੱਚ ਹੈ, ਤਾਂ ਸਰਕਾਰਾਂ ਨੂੰ ਵੀ ਹੋਊਗਾ ਤੇ ਆਮ ਲੋਕਾਂ ਨੂੰ ਵੀ ਹੋਊਗਾ ਕਿ ਸਰਕਾਰਾਂ ਦਾ ਫਰਜ਼ ਬਣਦਾ ਹੈ, ਸਰਕਾਰਾਂ ਦੀ ਡਿਊਟੀ ਬਣਦੀ ਹੈ, ਮਤਲਬ ਨਾ ਇੱਦਾਂ ਆਮ ਕਰਕੇ ਹਰੇਕ ਦੇ ਮਨ 'ਚ ਖਿਆਲਾਤ ਇੱਦਾਂ ਦੇ ਆਉਂਦੇ ਆ। ਪਰ ਜੇ ਤੁਹਾਡਾ ਆਪਦਾ ਮੁਲਕ ਹੁੰਦਾ ਸਿੱਖਾਂ ਦਾ, ਤਾਂ ਮੈਨੂੰ ਲੱਗਦਾ ਕਿ ਫਿਰ ਤੁਹਾਡੀ ਆਪਦੀ ਹੀ ਸਰਕਾਰ ਹੁੰਦੀ ਔਰ ਆਪ ਹੀ ਖਾਲਸੇ ਦੀ ਸਰਕਾਰ ਹੁੰਦੀ, ਤਾਂ ਫਿਰ ਖਾਲਸਾ ਆਪ ਹੀ ਸਾਰਾ ਕੁਝ ਕਰਦਾ ਨਾ ਜੀ ਫਿਰ ਤਾਂ।
ਵੇਖੋ, ਗੁਰੂ ਮਹਾਰਾਜ ਨੇ ਸਾਨੂੰ ਖਾਲਸਾ ਰਾਜ ਦਾ ਸੰਕਲਪ ਦਿੱਤਾ ਗੁਰਬਾਣੀ ਦੇ ਵਿੱਚ।
ਜੀ
ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਈ ਨਾ ਕਿਸੇ ਰਜਾਨ ਦਾ, ਸਭ ਸੁਖਾਲੀ ਉਠਿਆ, ਇਹ ਹੋਆ ਹਲੇਮੀ ਰਾਜਿਓ।
ਜੀ
ਅਸੀਂ ਉਹ ਹਲੇਮੀ ਰਾਜ, ਖਾਲਸਾ ਰਾਜ ਸਥਾਪਿਤ ਕਰਕੇ ਅਸੀਂ ਨਾ ਸਿਰਫ ਖਾਲਸੇ ਦੀ ਚੜ੍ਹਦੀ ਕਲਾ ਕਰਨੀ ਆ, ਸਗੋਂ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਵੀ ਪ੍ਰੈਕਟੀਕਲੀ ਲਾਗੂ ਕਰਨਾ ਵਾ ਤੇ ਇੱਕ ਦੁਨੀਆ ਨੂੰ ਵੀ ਇੱਕ ਰਾਜ ਦਾ ਮਾਡਲ ਦੇਣਾ ਕਿ ਰਾਜ ਇਹੋ ਜਿਹਾ ਹੋਣਾ ਚਾਹੀਦਾ ਜਿੱਥੇ ਨਾ ਕੋਈ ਜ਼ਾਲਮ ਜ਼ੁਲਮ ਕਰ ਸਕੇ, ਨਾ ਕਿਸੇ ਵੀ ਧਰਮ ਦੇ ਧਾਰਮਿਕ ਸਥਾਨ ਦੇ ਉੱਤੇ ਕੋਈ ਬੁਰੀ ਨੀਅਤ ਰੱਖੇ ਤੇ ਨਾ ਹੀ ਇੱਥੇ ਕਿਸੇ ਆਮ ਮਨੁੱਖ ਦੇ ਉੱਤੇ ਕਿਸੇ ਕਿਸਮ ਦਾ ਕੋਈ ਡਰ, ਭੈ ਤੇ ਖਤਰਾ ਹੋਵੇ ਤੇ ਸਾਡੇ ਦਰਬਾਰ ਸਾਹਿਬ ਦੀ ਸਰਵਉੱਚਤਾ, ਪ੍ਰਭੁਤਾ ਤੇ ਪਵਿੱਤਰਤਾ ਜਿਵੇਂ ਅਸੀਂ ਕਾਇਮ ਰੱਖਣੀ ਚਾਹੁੰਦੇ ਹਾਂ, ਉਸੇ ਤਰ੍ਹਾਂ ਦੂਜਿਆਂ ਦੇ ਧਾਰਮਿਕ ਸਥਾਨਾਂ ਦੀ ਵੀ ਜਿਹੜੀ ਆ ਉਹ ਕਾਇਮ ਰਹੇ।
ਜੀ ਵਾਕਈ ਜੀ
ਸਾਨੂੰ ਉਹ ਉਸ ਪਾਸੇ ਕਦਮ ਚੁੱਕਣੇ ਚਾਹੀਦੇ ਨੇ, ਸਾਨੂੰ ਆਪਣਾ ਸੰਘਰਸ਼ ਜਾਰੀ ਰੱਖਣਾ ਚਾਹੀਦਾ।
ਜੀ
ਹਿੰਦ ਸਟੇਟ ਸਿੱਖ ਕੌਮ ਨੂੰ ਆਪਣਾ ਦੁਸ਼ਮਣ ਸਮਝਦੀ ਆ ਤੇ ਇਹਦੇ ਨਾਲ ਦੁਸ਼ਮਣਾਂ ਵਾਲਾ ਵਰਤਾਓ ਕਰਦੀ ਆ। ਸਰਕਾਰਾਂ ਭਾਵੇਂ ਜਿਹੜੀਆਂ ਮਰਜ਼ੀ ਆਉਣ, ਭਾਵੇਂ ਇੱਥੇ ਇੰਦਰਾ ਦੀ ਸੀ, ਭਾਵੇਂ ਮਰਾਰਜੀ ਦੇਸਾਈ ਦੀ, ਭਾਵੇਂ ਫੇਰ ਵਾਜਪਾਈ ਦੀ ਜਾਂ ਹੁਣ ਮੋਦੀ ਦੀ ਆ, ਸਾਰੀਆਂ ਸਰਕਾਰਾਂ ਦੀ ਨੀਤੀ ਪੰਥ ਵਿਰੋਧੀ ਜਿਹੜੀ ਨੀਤੀ ਆ ਜੋ ਉਹਨਾਂ ਨੇ ਘੜਨੀ ਆ, ਉਹ ਇੱਥੋਂ ਦਾ ਇੱਕ ਥਿੰਕ ਟੈਂਕ ਘੜਦਾ ਵਾ ਤੇ ਉਹ ਥਿੰਕ ਟੈਂਕ ਦੀ ਘੜੀ ਹੋਈ ਨੀਤੀ ਨੂੰ ਸੱਤਾ ਤੇ ਕਾਇਮ ਜਿਹੜੀਆਂ ਸੱਤਾਧਾਰੀ ਸਰਕਾਰਾਂ ਨੇ ਉਹ ਲਾਗੂ ਕਰਦੀਆਂ ਤੇ ਜਿਹੜੀਆਂ ਸਟੇਟ ਸਰਕਾਰਾਂ ਨੇ ਉਹਦੀਆਂ ਸਬਾਰਡੀਨੇਟ ਨੇ ਉਸ ਨੀਤੀ ਨੂੰ ਲਾਗੂ ਕਰਨ ਦੀ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਹ ਆਪਣੀ ਜ਼ਿੰਮੇਵਾਰੀ ਨਿਭਾਉਂਦੀਆਂ।
ਜੀ
ਇਸ ਕਰਕੇ ਸਾਨੂੰ ਆਪਣੀ ਜਿਹੜੀ ਖਾਲਸੇ ਦੀ ਪ੍ਰਭੁਸਤਾ ਵਾ ਉਹਨੂੰ ਕਾਇਮ ਰੱਖਣ ਲਈ ਖਾਲਸਾ ਰਾਜ ਦੀ ਸਥਾਪਨਾ ਵੱਲ ਵਧਣਾ ਚਾਹੀਦਾ।
ਜੀ ਜ਼ਰੂਰ। ਭਾਈ chaura ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਰੁਝੇਵੇਂ ਚੋਂ ਸਮਾਂ ਕੱਢਿਆ ਔਰ ਇਸ ਅਹਿਮ ਵਿਸ਼ੇ ਦੇ ਉੱਪਰ ਗੱਲਬਾਤ ਕੀਤੀ, ਜੋ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ E mails ਆ ਰਹੀਆਂ ਨੇ ਕਿ ਆਪਾਂ ਦਰਬਾਰ ਸਾਹਿਬ ਨੂੰ ਨੁਕਸਾਨ ਪਹੁੰਚਾ ਦਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਗੱਲਬਾਤ ਕੀਤੀ ਹੈ, ਸਾਰੀਆਂ ਗੱਲਾਂ ਬਾਤਾਂ ਹੋ ਗਈਆਂ। ਮੈਨੂੰ ਲੱਗਦਾ ਕਿ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਜਿਵੇਂ ਭਾਈ chaura ਜੀ ਨੇ ਆਖਿਆ ਹੈਗਾ ਕਿ ਸਰਕਾਰਾਂ ਦੇ ਕੋਲੋਂ ਇਸ ਗੱਲ ਦੀ ਕਦੇ ਉਮੀਦ ਨਾ ਕਰਿਆ ਕਰੋ ਕਿ ਨਾ ਕਦੀ ਮੰਗ ਕਰਿਆ ਕਰੋ ਕਿ ਉਹ ਤੁਹਾਡੇ ਧਾਰਮਿਕ ਸਥਾਨਾਂ ਦੇ ਵਿੱਚ ਆਣ ਕੇ ਦਖਲ ਅੰਦਾਜ਼ੀ ਕਰਨ ਤੇ ਉਹ ਰੱਖਿਆ ਕਰਨ। ਖਾਲਸਾ ਆਪ ਇਸ ਗੱਲ ਦੇ ਸੰਪੰਨ ਹੋਵੇ, ਖਾਲਸਾ ਸਮਰੱਥ ਹੋਵੇ ਕਿ ਉਹ ਆਪਣੇ ਕਾਰਜ ਆਪ ਕਰ ਸਕੇ। ਆਪਣੇ ਗੁਰਧਾਮਾਂ ਦੀ ਖਾਲਸੇ ਨੇ ਆਪ ਆਪ ਸੇਵਾ ਕਰਨੀ ਹੈ, ਹਰ ਤਰੀਕੇ ਦੇ ਨਾਲ ਆਪ ਰੱਖਿਆ ਕਰਨੀ ਹੈ, ਨਾ ਕਿ ਉਹਨਾਂ ਹਕੂਮਤਾਂ ਦੇ ਕੋਲੋਂ ਜਿਹੜੀਆਂ ਹਕੂਮਤਾਂ ਤੁਹਾਡਾ ਖੁਰਾ ਖੋਜ ਮਿਟਾਉਣ ਦੇ ਲਈ ਯਤਨਸ਼ੀਲ ਨੇ। ਮੈਨੂੰ ਲੱਗਦਾ ਕਿ ਭਾਈ chaura ਜੀ ਨੇ ਕੁਛ ਇਦਾਂ ਦਾ ਸੁਨੇਹਾ ਦਿੱਤਾ ਹੈਗਾ। ਜੀ।
ਵੇਖੋ sajjan ਜੀ, ਸਰਕਾਰ ਦੀ ਜ਼ਿੰਮੇਵਾਰੀ ਤੇ ਸਰਕਾਰ ਦੀਆਂ ਏਜੰਸੀਆਂ ਦੀ ਜ਼ਿੰਮੇਵਾਰੀ ਸਿਰਫ ਇੰਨੀ ਆ ਕਿ ਜਿੰਨੇ ਉਹ ਈਮੇਲਾਂ ਕੀਤੀਆਂ ਨੇ ਸ਼ਰਾਰਤੀ ਅਨਸਰ ਨੇ, ਉਹਨੂੰ ਟਰੇਸ ਕਰਕੇ ਉਹਦੇ ਉੱਤੇ ਬਣਦੀ ਕਾਰਵਾਈ ਆਪਣੇ ਤੌਰ ਤੇ ਉਹ ਕਰ ਸਕਦੀਆਂ।
ਜੀ ਜੀ
ਅਸੀਂ ਨਹੀਂ ਉਹਨਾਂ ਨੂੰ ਕਹਿੰਦੇ ਕਿ ਨਾ ਕਰੋ, ਪਰ ਉਹ ਟਰੇਸ ਕਰਕੇ ਸਿੱਖ ਜਗਤ ਦੇ ਸਾਹਮਣੇ ਰੱਖਣ ਕਿ ਆਹ ਸ਼ਰਾਰਤੀ ਅਨਸਰ ਆ ਜਿਹੜਾ ਇਹ ਕਰ ਰਿਹਾ।
ਹੂੰ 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 ਜੀ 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 ਜੀ
ਤੇ ਇਹ ਵੀ ਸਾਜ਼ ਜਿਹੜੀ ਸਾਹਮਣੇ ਆਉਣੀ ਚਾਹੀਦੀ ਹੈ ਕਿ ਇਹ ਇੱਕ ਅਫਵਾਹ ਕਿਉਂ ਫੈਲਾਈ ਗਈ, ਕੀ ਅੱਜ 5-4 ਦਿਨ ਹੋ ਗਿਆ ਉੱਥੋਂ ਕੋਈ ਚੀਜ਼ ਲੱਭੀ ਆ ਜਿਹਦੇ ਨਾਲ ਦਰਬਾਰ ਸਾਹਿਬ ਨੂੰ ਉਡਾਉਣ ਦਾ ਖਤਰਾ ਹੋਵੇ, ਗੁਰੂ ਰਾਮਦਾਸ ਲੰਗਰ ਨੂੰ ਜਾਂ ਦਰਬਾਰ ਸਾਹਿਬ ਸਮੂਹ ਦੀ ਕਿਸੇ ਹੋਰ ਇਮਾਰਤ ਨੂੰ ਉਡਾਉਣ ਦਾ ਕੋਈ ਖਤਰਾ ਹੋਵੇ।
ਜੀ
ਜਦੋਂ ਕੋਈ ਚੀਜ਼ ਲੱਭੀ ਨਹੀਂ ਤੇ ਉੱਥੇ ਡਾਗ ਸਕੁਐਡਾਂ ਦੇ ਨਾਲ ਆ ਜਿਹੜੀ ਆ ਪਵਿੱਤਰਤਾ ਭੰਗ ਕੀਤੀ ਜਾ ਰਹੀ ਹੈ, ਇਹਨੂੰ ਤੁਰੰਤ ਠੱਲ ਪੈਣੀ ਚਾਹੀਦੀ ਹੈ।
ਜ਼ਰੂਰ। ਸੋ ਦਰਸ਼ਕੋ, ਤੁਸੀਂ ਵੀ ਆਪਣੀ ਰਾਏ ਇਸ ਮੁਤਲਕ ਜ਼ਰੂਰ ਦੇਣ ਦੀ ਕੋਸ਼ਿਸ਼ ਕਰਿਓ। ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਭਾਈ chaura ਜੀ ਨੇ ਆਪਣੇ ਵਿਚਾਰ ਪ੍ਰਗਟਾਤੇ ਨੇ, ਤੁਹਾਡੇ ਵਿਚਾਰ ਵੀ ਸਾਡੇ ਵਾਸਤੇ ਬੜੀ ਅਹਿਮੀਅਤ ਰੱਖਦੇ ਨੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਭਾਈ chaura ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।